ਆ ਕੀ?
ਆਹ ਕੰਮ ਤੋਂ ਬਚੋ ਬਈ। ਆਹ ਜਿਹੜੀ ਲਾਲ ਸਾੜੀ ਵਾਲੀ ਹੈਗੀ ਨਾ, ਇਹਨੇ ਕੀ ਕੀਤਾ, ਪਹਿਲਾਂ ਉਰੇ ਬਿਸਕੁਟ ਧਰਤਾ ਸਿਉਣੇ ਦਾ। ਇੱਧਰੋਂ ਆ ਕਾਲੀ ਸਾੜੀ ਵਾਲੀ ਤੁਰੀ ਆ ਰਹੀ ਸੀਗੀ, ਇਹਨੇ ਬਿਸਕੁਟ ਚੱਕ ਲਿਆ। ਉਹ ਜਾਣ ਕੇ ਇਹਦੇ ਨਾਲ ਆ ਕੇ ਦੇਖਣ ਲੱਗ ਗਈ ਇਹਨੂੰ। ਆਹ ਦੇਖੋ, ਹੁਣ ਕਹਿੰਦੀ ਹੈ ਵੀ ਇਹ ਸਿਉਣੇ ਦਾ ਗਾ। ਉਹਨੇ ਖੋਹ ਲਿਆ। ਉਹ ਕਹਿੰਦੀ ਮੈਂ ਚੱਕਿਆ ਗਾ ਵੀ ਮੈਂ ਲੈ ਕੇ ਜਾਂਦੀ ਹਾਂ। ਕਹਿੰਦੀ ਤੂੰ ਕਿੱਧਰ ਜਾਂਦੀ ਹੈਗੀ, ਵੀ ਮੇਰਾ ਵੀ ਹਿੱਸਾ। ਉਹ ਕਹਿੰਦੀ ਮੇਰਾ, ਉਹ ਕਹਿੰਦੀ ਮੇਰਾ। ਇੱਥੇ ਦੋਨਾਂ ਦਾ ਇਹਨਾਂ ਦਾ ਰੌਲਾ ਇੰਨਾ ਪੈਂਦਾ ਗਾ। ਕਾਲੀ ਸਾੜੀ ਵਾਲੀ ਕਹਿੰਦੀ, ਚੱਲ ਮੈਂ ਤੈਨੂੰ ਆਹ ਦੇਖੋ ਪੈਸੇ ਦੇ ਦਿੰਨੀ ਹੈਗੀ, ਵੀ ਬਿਸਕੁਟ ਤਾਂ ਮੇਰਾ ਹੈਗਾ। ਇਹ ਜਾਣ ਕੇ ਕਹਿੰਦੀ ਹੈਗੀ ਵੀ ਇੰਨੇ ਕੁ ਪੈਸਿਆਂ 'ਚ ਥੋੜ੍ਹੀ। ਇਹ ਕਹਿੰਦੀ ਲੈ ਮੈਥੋਂ ਲੈ ਲੈ ਪੈਸੇ ਤਾਂ, ਵੀ ਇਹ ਬਿਸਕੁਟ ਮੇਰਾ ਹੈਗਾ। ਇਹ ਕਹਿੰਦੀ ਲੈ ਪੈਸੇ ਲੈ ਲੈ, ਇੱਕ ਚੇਨ ਜਿਹੀ ਕੱਢ ਲਈ ਇਹਨੇ। ਉਹ ਕਹਿੰਦੀ ਨਾ, ਕਹਿੰਦੀ ਬਿਸਕੁਟ ਮੇਰਾ ਹੈਗਾ। ਕਾਲੀ ਸਾੜੀ ਵਾਲੀ ਕਹਿੰਦੀ ਮੈਂ ਨਹੀਂ ਤੇਥੋਂ ਕੁਛ ਲੈਂਦੀ। ਹੁਣ ਦੇਖੋ ਇਹਨਾਂ ਦਾ ਰੌਲਾ, ਇਹ ਵਾਹਵਾ ਟਾਈਮ ਚੱਲੀ ਜਾਂਦਾ ਦੋਨਾਂ ਦਾ ਰੌਲਾ। ਹੁਣ ਕਾਲੀ ਸਾੜੀ ਵਾਲੇ ਨੇ ਕੀ ਕੀਤਾ, ਨਾਲੇ ਤਾਂ ਪੈਸੇ, ਨਾਲੇ ਆਹ ਚੇਨ, ਫੇਰ ਵੀ ਨਹੀਂ ਮੰਨੀ। ਇਹ ਕਹਿੰਦੀ ਨਾ, ਇਹ ਚੇਨ ਨਾਲ ਨਹੀਂ ਸਰਦਾ, ਵੀ ਬਿਸਕੁਟ ਤਾਂ ਮੋਟਾ ਹੈਗਾ। ਪਰ ਤੁਸੀਂ ਦੇਖੋ, ਜਿਹੜਾ ਇਹ ਸਿਉਣੇ ਦਾ ਬਿਸਕੁਟ ਸੀਗਾ ਨਾ, ਇਹ ਹੈਗਾ ਨਕਲੀ ਆ। ਇਹਨੇ ਦੂਜੀ ਚੇਨ ਵੀ ਲਹਾ ਲਈ ਇਹ ਤੋਂ। ਇਹ ਕਹਿੰਦੀ ਦੋਨੇ ਚੇਨਾਂ ਤੇ ਪੈਸਾ ਇਹ ਲੈ ਕੇ ਤੁਰ ਜਾਂਦੀ ਹੈਗੀ। ਕਾਲੀ ਸਾੜੀ ਵਾਲੀ ਅੱਗੇ ਜਾ ਕੇ ਜਦੋਂ ਹੁਣ ਤੁਸੀਂ ਦੇਖਿਓ, ਦੇਖਦੀ ਹੈਗੀ ਵੀ ਇਹ ਬਿਸਕੁਟ ਸਿਉਣੇ ਦਾ ਹੀ ਆ, ਥੱਲੇ ਘਸਾ ਕੇ ਦੇਖਦੀ ਹੈਗੀ ਜਦੋਂ। ਹੁਣ ਆਊਗਾ ਮੂਹਰੇ, ਇਹ ਸੁਨਾਮ ਹੈ, ਇਹ ਕਾਂਡ ਹੈਗਾ ਜਿਹੜਾ ਸੁਨਾਮ ਹੋਇਆ। ਅੱਗੇ ਜਾ ਕੇ ਜਦੋਂ ਘਸਾ ਕੇ ਦੇਖੂਗੀ, ਇਹ ਨਿਕਲ ਆਊਗਾ ਨਕਲੀ। ਫੇਰ ਪੈ ਜਾਂਦੀ ਹੈਗੀ ਭਾਅ ਦੀ, ਇਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਜ਼ਮੀਨ। ਕਿਉਂ? ਸਾਰਾ ਸਿਉਣਾ ਤਾਂ ਆਪਦਾ ਲਾਹ ਕੇ ਉਹਨੂੰ ਦੇਤਾ, ਦੋ ਚੇਨਾਂ ਦੇਤੀਆਂ, ਨਾਲੇ ਪੈਸਾ ਦੇਤਾ। ਆਹ ਦੇਖੋ, ਹੁਣ ਦੇਖੋ ਕਿਵੇਂ ਬਿਲਕਦੀ ਫਿਰਦੀ ਹੈਗੀ। ਇਹੋ ਜਿਹੀ ਫਰਾਡਗਿਰੀ 'ਚ।